ਪੰਜਾਬ ਦੇ ਵਿੱਚ ਲਗਾਤਾਰ ਜਿੱਥੇ ਹੜ੍ਹ ਆਏ ਹੋਏ ਨੇ ਤਾਂ ਉੱਥੇ ਭਾਰੀ ਮੀਂਹ ਨੇ ਵੀ ਕਾਫੀ ਨੁਕਸਾਨ ਲੋਕਾਂ ਦਾ ਕੀਤਾ। ਤਾਜ਼ੀ ਘਟਨਾ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਪਿੰਡ ਤੋਂ ਸਾਹਮਣੇ, ਜਿੱਥੇ ਇੱਕ ਗਰੀਬ ਘਰ ਦੀ ਛੱਤ ਡਿੱਗੀ ਹੈ। ਛੱਤ ਡਿੱਗੀ, ਹਾਲਾਂਕਿ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਮਾਲੀ ਨੁਕਸਾਨ ਬਹੁਤ ਹੋਇਆ। ਪਰਿਵਾਰ ਦਾ ਕਹਿਣਾ ਹੈ ਕਿ ਜਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤਾਂ ਉਸ ਵੇਲੇ ਸਾਨੂੰ 5-5 ਮਰਲਿਆਂ ਦੇ ਪਲਾਟ ਮਿਲੇ ਸੀਗੇ, ਤਾਂ ਉਸੇ ਪਲਾਟ ਦੇ ਉੱਪਰ ਇਹ ਘਰ ਅਸੀਂ ਬਣਾਇਆ ਹੋਇਆ ਸੀ, ਜਿਹੜਾ ਕਿ ਹੁਣ ਜ਼ਿਆਦਾ ਖਸਤਾ ਹੋ ਗਿਆ ਸੀ, ਜਿਸ ਕਰਕੇ ਜ਼ਿਆਦਾ ਮੀਂਹ ਪੈਣ ਦੇ ਨਾਲ ਸਾਡਾ ਮਕਾਨ ਜਿਹੜਾ ਗਾ ਉਹ ਢਹਿ ਢੇਰੀ ਹੋ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼੍ਰੀ ਮੁਕਤਸਰ ਸਾਹਿਬ ਦਾ ਇਹ ਪੂਰਾ ਮਾਮਲਾ ਜਿਹੜਾ ਗਾ ਦੱਸਿਆ ਜਾ ਰਿਹਾ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੰਗਲ ਦੇ ਵਿੱਚ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਜਾਣ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਾਲੀ ਨੁਕਸਾਨ ਭਾਰੀ ਹੋ ਗਿਆ। ਇਹ ਘਰ 26 ਸਾਲ ਪਹਿਲਾਂ ਬਾਦਲ ਸਰਕਾਰ ਵੇਲੇ 5-5 ਮਰਲਿਆਂ ਦੇ ਪਲਾਟਾਂ 'ਚ ਬਣਾਇਆ ਗਿਆ ਸੀ, ਜੋ ਹੁਣ ਬੁਰੀ ਤਰ੍ਹਾਂ ਖਰਾਬ ਹਾਲਤ ਵਿੱਚ ਹੋ ਚੁੱਕਿਆ ਹੈ। ਬੀਤੀ ਰਾਤ ਸਤਨਾਮ ਸਿੰਘ ਦੇ ਘਰ ਦੀ ਛੱਤ ਅਚਾਨਕ ਡਿੱਗ ਗਈ, ਜਿਸ ਨਾਲ ਪਰਿਵਾਰ ਨੇ ਕਿਸੇ ਤਰ੍ਹਾਂ ਆਪਣੀ ਜਾਨ ਬਚਾਈ। ਗਰੀਬ ਪਰਿਵਾਰ ਨੇ ਸਰਕਾਰ ਕੋਲ ਮਾਲੀ ਸਹਾਇਤਾ ਦੀ ਮੰਗ ਕੀਤੀ ਹੈ ਤਾਂ ਜੋ ਆਪਣਾ ਮੁੜ ਛੱਤਾਂ ਹੇਠ ਆ ਸਕਣ। ਤਾਂ ਇਹ ਪੂਰੀ ਤਸਵੀਰ ਜਿਹੜੀ ਹੈ ਵੰਗਲ ਪਿੰਡ ਦੀ ਦੱਸੀ ਜਾ ਰਹੀ ਹੈ। ਸਤਨਾਮ ਸਿੰਘ ਪੀੜਤ ਪਰਿਵਾਰ ਹੈ ਜਿਸ ਦੀ ਅਚਾਨਕ ਛੱਤ ਡਿੱਗ ਗਈ। ਘਰ ਦੇ ਵਿੱਚ ਪਿਆ ਸਾਰਾ ਸਮਾਨ ਮਲਬੇ ਹੇਠ ਦੱਬ ਗਿਆ, ਪਰ ਖੁਸ਼ਕਿਸਮਤੀ ਨਾਲ ਪਰਿਵਾਰ ਦੇ ਮੈਂਬਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਾਣਕਾਰੀ ਦੇ ਅਨੁਸਾਰ ਇਹ ਘਰ ਉਸ ਕਲੋਨੀ ਦੇ ਵਿੱਚ ਬਣਿਆ ਜੋ ਬਾਦਲ ਸਰਕਾਰ ਦੇ ਸਮੇਂ 1999 ਦੇ ਵਿੱਚ ਬੇਘਰ ਪਰਿਵਾਰਾਂ ਦੇ ਲਈ 5-5 ਮਰਲਿਆਂ ਦੇ ਪਲਾਟ ਕੱਟ ਕੇ ਦਿੱਤੀ ਗਈ ਸੀ, ਜਿਸ ਕਲੋਨੀ ਦੇ ਵਿੱਚ ਕੁੱਲ 16 ਘਰ ਬਣਾਏ ਗਏ ਨੇ, ਪਰ 26 ਸਾਲਾਂ ਦੇ ਲੰਬੇ ਸਮੇਂ ਤੋਂ ਬਾਅਦ ਇਹ ਘਰ ਹੁਣ ਖਸਤਾ ਹਾਲ ਹੋ ਚੁੱਕੇ ਨੇ। ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਪਈ ਬਾਰਿਸ਼ ਕਾਰਨ ਇਹਨਾਂ ਘਰਾਂ ਦੀਆਂ ਛੱਤਾਂ ਹੋਰ ਵੀ ਜ਼ਿਆਦਾ ਮਾੜੀਆਂ ਹੋ ਗਈਆਂ, ਜਿਸ ਕਰਕੇ ਇਹ ਹਾਲਾਤ ਜਿਹੜੀ ਹੈ ਉਹ ਬਣੀ ਹੋਈ ਹੈ। ਤਾਂ 16 ਘਰਾਂ ਦੇ ਵਿੱਚੋਂ ਜ਼ਿਆਦਾਤਰ ਦੇ ਲੈਂਟਰ ਉੱਪਰੋਂ ਸੀਮੈਂਟ ਉਤਰਨਾ ਸ਼ੁਰੂ ਹੋ ਗਿਆ ਤੇ ਕਈ ਘਰਾਂ ਦੇ ਵਿੱਚ ਛੱਤਾਂ ਨੂੰ ਟੰਬਿਆਂ ਨਾਲ ਰੋਕਿਆ ਹੋਇਆ। ਤੇ ਬੀਤੀ ਰਾਤ ਵੀ ਇਸ ਕਲੋਨੀ ਦੇ ਦੋ ਘਰਾਂ ਦੀਆਂ ਛੱਤਾਂ ਡਿੱਗੀਆਂ, ਜਿਸ ਵਿੱਚ ਇੱਕ ਸਤਨਾਮ ਦਾ ਘਰ ਵੀ ਸ਼ਾਮਲ ਹੈ, ਜਿਸ ਦੇ ਵੱਲੋਂ ਹੁਣ ਗੁਹਾਰ ਜਿਹੜੀ ਸਰਕਾਰ ਨੂੰ ਲਗਾਈ ਜਾ ਰਹੀ ਹੈ।
ਬਾਈ ਜੀ, ਕੀ ਨਾ
ਸਰਪੰਚ ਸਾਹਿਬ, ਕੀ ਘਟਨਾ ਕੀ ਹੋਈ ਹੈਗੀ ਆ ਇੱਥੇ ਔਰ ਕਾਰਨ ਕੀ ਬਣਿਆ ਹੈਗਾ?
ਪਹਿਲਾਂ ਇਹ ਧੰਨਵਾਦ ਜੀ ਤੁਹਾਡਾ ਚੈਨਲ ਵਾਲਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇੱਥੇ ਜੀ ਕਾਰਨ ਇਹ ਜੀ, ਇਹ ਕਲੋਨੀਆਂ ਜੀ ਪਹਿਲਾਂ ਦੀਆਂ ਕੱਟੀਆਂ ਹੋਈਆਂ, ਇਹਨਾਂ ਦੀ ਛੱਤ ਰਾਤ ਡਿੱਗ ਪਈ ਹੈ ਜੀ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਸਹਾਇਤਾ ਦਿੱਤੀ ਜਾਵੇ ਬਸ।
ਇਹ ਬਣੀਆਂ ਕਦੋਂ ਸੀ ਕਲੋਨੀਆਂ, ਕਿਹੜੀ ਸਕੀਮ ਦੇ ਅਧੀਨ ਬਣੀਆਂ ਸੀਗੀਆਂ, ਕਿਹੜੀ ਸਰਕਾਰ ਦੇ ਵੱਲੋਂ ਬਣਾਈਆਂ ਗਈਆਂ ਸੀ?
ਇਹ ਜੀ 26 ਸਾਲ ਹੋ ਗਏ, ਬਾਦਲ ਸਰਕਾਰ ਨੇ ਪੰਜ ਪੰਜ ਮਰਲੇ ਥਾਂ ਦਿੱਤੇ ਸੀ ਉਦੋਂ, ਉਹਨਾਂ ਦੇ ਵਿੱਚ ਕਲੋਨੀਆਂ ਬਣੀਆਂ ਸੀਗੀਆਂ ਜੀ। 26 ਸਾਲ ਹੋ ਗਏ ਆ ਇਹਨਾਂ ਬਣੀਆਂ ਨੂੰ ਜੀ। ਹੁਣ ਕੁਦਰਤ ਦੇ ਕਹਿਰ ਦੇ ਹਿਸਾਬ ਨਾਲ ਇਹ ਡਿੱਗ ਚੁੱਕੀ ਹੈ ਜੀ।
ਕਿੰਨੇ ਕਲੋਨੀ ਚੋਂ ਕਿੰਨੇ ਕਮਰਿਆਂ ਦੀ ਮਕਾਨਾਂ ਦੀ ਛੱਤ ਡਿੱਗੀ ਹੈ?
ਪ੍ਰਸ਼ਾਸਨ ਇਹ ਜੀ ਦੋ ਆ।
ਦੋ ਆ?
ਹਾਂਜੀ, ਦੋ ਆ ਜੀ।
ਪ੍ਰਸ਼ਾਸਨ ਨੂੰ ਪਹਿਲਾਂ ਮਿਲਿਆ?
ਪ੍ਰਸ਼ਾਸਨ ਕੋਲ ਗਏ ਸੀ, ਹੁਣ ਧਿਆਨ ਚ ਫਿਰ ਲਿਆ ਤੇ ਦੱਸਦੇ ਜੀ।
ਤੇ ਬਾਕੀ ਹਾਲਾਤ ਕਿਹੋ ਜਿਹੇ ਨੇ ਘਰਾਂ ਦੇ ਦੂਜਿਆਂ ਦੇ ਜਿਹੜੇ ਨਾਲ ਆ?
ਦੂਜੇ ਘਰਾਂ ਦੇ ਜੀ ਹਾਲਤ ਸਾਰਿਆਂ ਦੇ ਗੰਭੀਰ ਹੀ ਆ ਜੀ। ਹਾਂਜੀ।
ਇਹ ਨੁਕਸਾਨ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈਗਾ?
ਜਾਨੀ ਨੁਕਸਾਨ ਜੀ ਇਹਦਾ ਹੈਗਾ 15-20 ਹਜ਼ਾਰ ਰੁਪਏ ਦਾ ਹੈਗਾ ਜੀ। ਪੇਟੀਆਂ ਪੋਟੀਆਂ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਜੀ, ਇਹਦੀ ਕੋਈ ਛੱਤ ਪਾਉਣ ਤੇ ਕੋਈ ਇਹਨੂੰ ਸਹਾਇਤਾ ਦਿੱਤੀ ਜਾਵੇ।
ਹੈਗਾ ਜੀ ਤੁਹਾਡਾ ਔਰ ਕਿਹੜਾ ਪਿੰਡ ਹੈਗਾ ਇਹ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ ਤੇ ਪਿੰਡ ਵੰਗਲ ਹੈ ਜੀ, ਸ੍ਰੀ ਮੁਕਤਸਰ ਸਾਹਿਬ ਦੇ।
ਕੀ ਘਟਨਾ ਕੀ ਹੋਈ ਰਾਤ?
ਘਟਨਾ ਕੀ ਹੋਈ ਹੈ?
ਘਟਨਾ ਕੀ ਰਾਤ ਕੁਦਰਤੀ ਆਫਤ ਆਈ ਸੀਗੀ, ਯਾਨੀ ਕਿ ਛੱਤ ਡਿੱਗ ਚੁੱਕੀ ਹੈ ਜੀ ਘਰ ਦੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਕਰੀਬਨ ਤਕਰੀਬਨ ਵਾਹਵਾ ਹੋਇਆ ਜੀ, 20-25 ਹਜ਼ਾਰ ਦਾ ਹੋ ਹੀ ਗਿਆ ਜੀ।
ਕੋਈ ਸੱਟ ਫੇਟ ਤਾਂ ਨਹੀਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਤ ਰਹੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ 2-2:30 ਵਜੇ ਦੀ ਹੋ ਗਈ।
2-2:30 ਵਜੇ ਦੀ। ਕਿੰਨਾ ਚਿਰ ਹੋਊਗਾ ਇਸ ਜਗ੍ਹਾ ਤੇ ਤੁਹਾਡਾ ਜਿਹੜਾ ਕਲੋਨੀ ਬਣੀ ਹੋਈ ਨੂੰ, ਮਕਾਨ ਬਣਿਆ ਹੋਇਆ?
ਉਹ 26-27 ਸਾਲ ਹੋ ਗਏ ਜੀ।
ਇਹ ਕਦੋਂ ਬਣੀਆਂ ਕਲੋਨੀਆਂ, ਕਿਹਦੇ ਵੱਲੋਂ ਬਣਾਈਆਂ ਗਈਆਂ ਸੀਗੀਆਂ, ਕਿਹੜੀ ਸਕੀਮ ਸੀ?
26-27 ਸਾਲ ਹੋ ਗਏ।
ਇਹ ਜੀ ਜਿਹੜੇ ਬੇਘਰੇ ਆਏ ਸੀਗੇ ਜੀ, ਉਹਨੇ ਸਕੀਮ ਤਹਿਤ ਬਣੀਆਂ ਸੀਗੀਆਂ ਜੀ ਤੇ ਮੇਰੇ ਖਿਆਲ ਬਾਦਲ ਸਰਕਾਰ ਦੀ ਵੇਲੇ ਬਣੀਆਂ ਜੀ।
ਹੂੰ।
ਉਦੋਂ ਬਾਅਦ ਮੁਰੰਮਤ ਨਹੀਂ ਕਰਾਈ ਤੁਸੀਂ?
ਮੁਰੰਮਤ ਆਪ ਖੁਦ ਕਰਦੇ ਵੀ ਰਹੇ ਹਾਂ ਜੀ ਤੇ ਕਦੀ ਕਦੀ ਕੀਤੀ ਵੀ ਹੈ ਜੀ।
ਹੂੰ। ਪ੍ਰਸ਼ਾਸਨ ਦੇ ਧਿਆਨ ਚ ਲੈਂਦਾ ਇਸ ਚੀਜ਼ ਨੂੰ ਲੈ ਕੇ?
ਪਹਿਲਾਂ ਲਿਆਂਦਾ ਹੋਇਆ ਸੀਗਾ ਜੀ, ਹੁਣ ਫਿਰ ਦੂਰੀ ਵਾਰ ਮੀਡੀਆ ਰਾਹੀਂ ਲੈ ਕੇ ਆਉਂਦੀ ਸਾਡੀ ਉਹ।
ਹੂੰ। ਹੂੰ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਜੀ ਵੀ ਸਹਾਇਤਾ ਦਿੱਤੀ ਜਾਵੇ, ਬੇਘਰ ਹੋ ਕੇ ਬਾਹਰ ਬੈਠੇ ਹੋਏ ਹਾਂ ਜੀ।
ਇਹ ਸਾਰੀਆਂ ਘਰਾਂ ਦਾ ਇਹ ਅਜਿਹੇ ਹਾਲਾਤ ਆ ਜਾਂ?
ਹਾਂਜੀ, ਸਾਰੀਆਂ 16 ਕਲੋਨੀਆਂ ਜੀ, 16 ਦੇ ਇਹੀ ਹਾਲ ਹੈ ਜੀ।
ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ, ਗ੍ਰਾਮ ਪੰਚਾਇਤ ਪਿੰਡ ਵੰਗਲ ਤੇ ਨਗਰ ਨਿਵਾਸੀ ਪਿੰਡ ਵੰਗਲ।
ਤੇ ਕਦੋਂ ਹੋਈ ਹੈ ਘਟਨਾ, ਕੀ ਹੋਇਆ?
ਇਹ ਰਾਤ ਹੀ 2 ਵਜੇ ਦੇ ਕਰੀਬ ਸਾਡੇ ਪਿੰਡ ਸਰਕਾਰੀ ਜਗ੍ਹਾ 'ਚ ਪੰਜ ਪੰਜ ਮਰਲਿਆਂ 'ਚ ਪਲਾਂਟ ਕਰਕੇ ਕਲੋਨੀਆਂ ਬਣੀਆਂ ਸੀਗੀਆਂ। ਉਹ ਕੁਦਰਤ ਦਾ ਕਹਿਰ ਕਰਕੇ, ਬਾਰਿਸ਼ ਜ਼ਿਆਦਾ ਹੋਣ ਕਰਕੇ ਰਾਤ ਦੋ ਕਲੋਨੀ ਵਿੱਚੋਂ ਛੱਤ ਡਿੱਗ ਪਈ ਉਹਨਾਂ ਦੀ। ਇਹ ਕਿਉਂਕਿ ਬਣੀਆਂ ਨੂੰ 26 27 ਸਾਲ ਹੋ ਗਏ ਤਕਰੀਬਨ, ਤੇ ਉਹ ਤੋਂ ਬਾਅਦ ਇਹ ਰਿਪੇਅਰ ਆਪ ਕਰਦੇ ਰਹੇ, ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ ਇਹਨਾਂ ਨੂੰ, ਕਿਉਂਕਿ ਐ ਜਾਨੀ ਨੁਕਸਾਨ, ਮਾਲੀ ਨੁਕਸਾਨ ਜਿੰਨਾ ਹੋਇਆ, ਇਹਦਾ ਕੋਈ ਮੁਆਵਜ਼ਾ ਬਣਦਾ ਇਹਨੂੰ ਦਿੱਤਾ ਜਾਵੇ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਪਹਿਲਾਂ ਵੀ ਕਰ ਚੁੱਕੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ, ਤੇ ਹੁਣ ਵੀ ਅਸੀਂ ਕਰਾਂਗੇ ਤੇ ਇਹਨੂੰ ਬਣਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਕੰਮ ਕੀ ਕਰਦੇ ਨੇ ਸਾਰੇ ਘਰ ਜਿਹੜੇ ਇੱਥੇ ਰਹਿੰਦੇ?
ਇਹ ਐ ਲੇਬਰ ਦਾ ਕੰਮ ਹੀ ਕਰਦੇ ਜੀ ਸਾਰੇ।
ਪਿੰਡ ਦੇ ਹੀ ਲੋਕ ਨੇ ਜਾਂ ਪ੍ਰਵਾਸੀ?
ਹਾਂ, ਨਹੀਂ, ਪਿੰਡ ਦੇ ਜੱਦੀ ਸਾਡੇ ਬਹੁਤ ਪੁਰਾਣੇ ਰਹਿੰਦੇ, ਇਹਨਾਂ ਨੂੰ ਵੀ 30 30 35 35 ਸਾਲ ਹੋ ਗਏ ਤੇ ਇੱਥੇ ਰਹਿੰਦੇ ਰਿਹਾਇਸ਼ ਚ ਆਪਦੇ ਸਾਰੇ।
ਛੱਤ ਡਿੱਗੀ, ਕੋਈ ਅਧਿਕਾਰੀ ਆਇਆ ਹੁਣ ਤੱਕ ਸਾਰ ਲਈ ਹੈ?
ਨਹੀਂ, ਹੁਣ ਤੱਕ ਕੋਈ ਅਧਿਕਾਰੀ ਨਾ, ਤੁਹਾਡੇ ਮੀਡੀਆ ਤੋਂ ਬਿਨਾਂ ਕੋਈ ਵੀ ਇੱਥੇ ਨਹੀਂ ਆਇਆ ਅਜੇ ਤੱਕ ਸਾਡੇ। ਹਾਂਜੀ।
ਭਾਈ ਜੀ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ, ਕੀ ਘਟਨਾ ਕੀ ਹੋਈ ਹੈ?
ਘਟਨਾ ਜੀ, ਬਾਰਿਸ਼ ਪੈਂਦੀ ਸੀ, ਰਾਤ ਨੂੰ ਮਕਾਨ ਡਿੱਗ ਪਿਆ। ਇਹ ਬਣੀਆਂ 97 98 ਚ ਬਣੀਆਂ ਸੀ, 99 ਸਾਨੂੰ ਮਿਲੀਆਂ ਸੀਗੀਆਂ ਜੀ ਇਹ ਸਾਨੂੰ ਤੇ ਇਹ ਜੀ ਉਦੋਂ ਆਪਣੇ ਮੁੱਖ ਮੰਤਰੀ ਧੰਨ ਸਿੰਘ ਬਰਾੜ ਸੀ ਆਪਣੇ, ਦੂਜਾ ਵੀ ਉਦੋਂ ਮੁੱਖ ਮੰਤਰੀ ਇਹ ਸੀ ਆ, ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਆਦਮੀ ਸੀ।
ਕਿਸ ਦੇ ਵੱਲੋਂ ਬਣਾਈਆਂ ਗਈਆਂ ਸੀ?
ਜਦੋਂ ਦੂਜਾ ਵੀ ਸਰਕਾਰ ਬਦਲ ਚੁੱਕੀ ਸੀ, ਜਦੋਂ ਲਾਟ ਹੋਈਆਂ 99 ਚ ਜੀ। ਇਹ ਇਸ ਤਰ੍ਹਾਂ ਜੀ ਦੂਜਾ ਵੀ ਆਪਦਾ ਮਾੜਾ ਮੋਟ ਅਸੀਂ ਕਰਦੇ ਰਹੇ, ਇਹਦੀ ਰਿਪੇਅਰ ਪੂਰ ਪਲਾਸਟਰ ਹੈ, ਕੋਈ ਛੱਤ ਤੋਂ ਡਿੱਗ ਲੋਟ ਡਿੱਗਦਾ ਸੀਗਾ ਜਾਂ ਕੁਝ ਵੀ ਡਿੱਗਦਾ ਸੀਗਾ ਉੱਤੋਂ ਸਾਰਾ ਕੁਛ ਉਹ ਕਰਦੇ ਰਹੇ ਮਾੜਾ ਮੋਟ। ਮੁੜ ਕੇ ਦੂਜਾ ਵੀ ਹੁਣ ਪ੍ਰਸ਼ਾਸਨ ਕੋਲੇ ਦੋ ਤਿੰਨ ਵਾਰੀ ਅਸੀਂ ਲਿਖ ਕੇ ਵੀ ਦਿੱਤਾ ਇਹਨਾਂ ਨੂੰ ਸਾਰਿਆਂ ਨੂੰ, ਪਰ ਸਾਡੇ ਕੋਲ ਕਿਸੇ ਨੇ ਨਹੀਂ ਸਾਡੀ ਗੱਲ ਸੁਣੀ ਜੀ। ਹੁਣ ਤੇ ਹੁਣ ਕਰਦੇ ਜੀ ਇਹ ਸਾਨੂੰ ਜੀ ਛੱਤ ਛੁੱਤ ਪਾਉਣ ਨੂੰ ਖਰਚਾ ਪੱਠਾ, ਜੋ ਸਮਾਨ ਟੁੱਟਿਆ ਵੀ ਜਾਂ ਮਾੜਾ ਮੋਟ ਵੀ ਉਹ ਕਰਦੇ ਨੇ ਪ੍ਰਸ਼ਾਸਨ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਮਾਲੀ ਸਹਾਇਤਾ।
ਹਾਂ, ਮਾਲੀ ਸਹਾਇਤਾ ਦਿੱਤੀ ਜਾਵੇ। ਹੋਰ ਜੀ ਅਸੀਂ ਕੀ ਮੰਗਣਾ, ਇਹ ਮਕਾਨ ਵਾਸਤੇ ਮੰਗਣਾ, ਰਹਿਣ ਵਾਸਤੇ।